ਕੀ ਹਾਲਾਤ ਬਣੇ ਆ ਇੱਥੋਂ ਦੇ?
ਹਾਲਾਤ ਬਹੁਤ ਮਾੜੇ ਹੋ ਗਏ ਆ।
ਘਰ ਦੇ ਕੀ ਡਿੱਗਾ ਤੁਹਾਡੇ?
ਸਾਡੇ ਕਮਰੇ ਸਾਰੇ ਵਰਤੋਂ ਵਾਲੇ ਵੀ ਸਾਰੇ ਪਾਟ ਗਏ ਨੇ। ਸ਼ੈੱਡ ਹੀ ਸੰਦਾ ਡੱਕਣ ਵਾਲਾ ਸਾਰਾ ਸ਼ੈੱਡ ਡਿੱਗ ਗਿਆ ਹੈ।
ਫਸਲ ਵੀ ਖਰਾਬ?
ਫਸਲ ਵੀ ਸਾਰੀ ਤਬਾਹੀ ਹੋ ਗਈ ਹੈ।
ਕਿੰਨੀ ਏਕੜ ਫਸਲ ਸੀਗੀ ਤੁਹਾਡੇ?
ਫਸਲ ਹੈਗੀ ਸੀ ਕੋਈ 20 ਕਿੱਲੇ, 18-20 ਕਿੱਲੇ ਹੋ ਗਿਆ ਤੇ ਹਰ ਇਲਾਕਾ ਹੀ ਇਵੇਂ ਹੋ ਗਿਆ ਹੈ।
ਸਾਰਾ ਇਲਾਕੇ ਦੀ ਫਸਲ?
ਸਾਰਾ ਇਲਾਕਾ ਹੀ ਇਸ ਤਰ੍ਹਾਂ ਹੋ ਗਿਆ।
ਆ ਪਿੱਛੇ ਜਿਹੜਾ ਪਾਣੀ ਹੈ ਸਾਰਾ ਇਧਰੋਂ ਸਾਰਾ ਉਹ
ਇਹ ਪਾਣੀ ਐਵੇਂ ਬੰਨ ਵੀ ਪਾਏ ਹੋਏ ਸੀ, ਅੱਗੋਂ ਤਿੰਨ ਚਾਰ ਬੰਨ ਹੇਠੋਂ ਤੇ ਟੁੱਟੇ ਹੀ ਪਏ ਨੇ, ਸਾਰੇ ਦਿਖਦੇ ਹੀ ਪਏ ਨੇ।
ਸਾਰੇ ਟੁੱਟੇ। ਬੜੇ ਹਾਲਾਤ ਮਾੜੇ ਬਣੇ।
ਬੜੇ ਹਾਲਾਤ।
ਪਾਣੀ ਹੁਣ ਘਟਿਆ?
ਹੁਣ ਘਟਿਆ ਪਾਣੀ।
ਹੁਣ ਆ ਜਾ ਸਕਦੇ ਪਿੰਡ 'ਚ?
ਹਾਂ, ਹੁਣ ਆ ਜਾਂਦੇ ਨੇ ਯਾਰ, ਬਾਲ ਬੱਚੇ ਕੋਲ ਹਾਰੇ ਵੱਡੇ ਨਿੱਕੇ ਹੁਣ ਤੁਰੇ ਫਿਰਦੇ ਆ। ਬਾਕੀ ਇੱਧਰ ਇੱਧਰ ਫਸਲਾਂ 'ਚ ਤਾਂ ਅਜੇ ਪਾਣੀ ਹੈ ਉਹ ਤਾਂ।
ਪਾਣੀ ਇੱਧਰ ਐਤਕੀ ਕਿੰਨੀ ਦੇਰ ਚੱਲਿਆ ਔਰ ਐਤਕੀ ਜ਼ਿਆਦਾ ਆਇਆ ਪਾਣੀ?
ਆ ਜ਼ਿਆਦਾ ਹੀ ਆਇਆ ਵੀ ਇਹ ਪਾਣੀ ਮਹੀਨਾ ਹੀ ਹੋ ਚੱਲਾ, ਲੰਮਾ ਚੱਲੀ ਜਾਂਦਾ ਪਾਣੀ। ਫਸਲਾਂ ਨੂੰ ਨਾ ਆਇਆ ਨਾ ਬਚੇ।
ਉਤਰਿਆ ਥੱਲੇ?
ਲਾਤਾ ਸਰ, ਪਾਣੀ ਤਾਂ ਗਿਆ ਉੱਤਰ ਔਰ ਖੇਤੀ ਮਰ ਗਈ ਏ। ਔਰ ਪਾਣੀ ਜਿੱਥੇ ਖੜਾ ਉੱਥੇ ਗੰਦੀ ਸਮੈਲ ਆ ਰਹੀ ਏ ਔਰ ਬੱਚੇ ਵੀ ਨਾਲ ਤੰਗ ਨੇ, ਸਿਆਣੇ ਵੀ ਤੰਗ ਨੇ।
ਪਾਣੀ ਖੜਾ ਇੱਥੇ ਹੋ ਗਿਆ ਹੁਣ ਗੰਦਾ?
ਹਾਂਜੀ, ਰੋਡ ਦੇ ਉੱਤੇ ਨਾਲ ਹੀ ਖੜਾ ਜੀ।
ਕੀ ਹੋਇਆ ਕੀ ਇੱਥੇ?
ਇੱਥੇ ਪਾਣੀ ਝੋਨਾ ਲੱਗਿਆ ਸੀ ਜੀ।
ਅੱਛਾ।
ਝੋਨਾ ਖਤਮ ਹੋ ਗਿਆ, ਉਹਦੇ ਜਰੀਏ ਪਾਣੀ ਖਰਾਬ ਹੋ ਗਿਆ, ਟਿਕ ਕੇ ਰੋਕ ਕੇ।
ਮੱਛੀਆਂ ਵੀ ਮਰੀਆਂ?
ਮੱਛੀ ਮਰ ਗਈ, ਸਾਰਾ ਨੁਕਸਾਨ ਹੋ ਰਿਹਾ ਜੀ।
ਕਿੰਨੀ ਕੁ ਬਦਬੂ ਹੈ?
ਬਹੁਤ ਜ਼ਿਆਦਾ ਜੀ।
ਬੜੇ ਹਾਲਾਤ ਬਦ ਤੋਂ ਬੱਤਰ ਹੈ।
ਹਾਂਜੀ, ਅੱਗੇ ਨਾਲੋਂ ਜ਼ਿਆਦਾ ਤੰਗ ਹੋ ਗਏ ਹਾਂ।
ਫਿਰੋਜ਼ਪੁਰ ਇਲਾਕਾ ਜੀ, ਗੱਟੀ ਰਾਜੋਕੇ ਜੀ।
ਕੀ ਹਾਲਾਤ ਹੈ?
ਨਵੀਂ ਗੱਟੀ ਲੱਗ
ਹਾਲਾਤ ਤੇ ਤੁਹਾਨੂੰ ਵੇਖਣ ਡਏ ਜੀ ਸਾਹਿਬ ਜੀ।
ਖਰਾਬ ਹੀ ਨੇ।
ਮਾਹੌਲ ਖਰਾਬ ਹੀ ਹੈ, ਵੇਖੋ ਸੇਖੀ ਉਹਨੇ ਤੇਰੇ ਮੇਰੇ ਦਿਲ ਲਾਉਣ ਵਾਲੀ ਗੱਲ ਕਰੇ।
ਪਾਣੀ ਉਤਰਿਆ?
ਪਾਣੀ ਅੱਗਲੋਂ ਲੈ ਗਿਆ, ਬਾਕੀ ਝੋਨਾ ਤਬਾਹ ਹੋ ਗਿਆ।
ਤਾਂ ਹੁਣ ਕੀ ਨਜ਼ਰ ਆ ਰਿਹਾ ਹੈ?
ਹੁਣ ਮਤਲਬ ਖੇਤੀ ਮਰ ਰਹੀ ਹੈ ਜੀ।
ਨਜ਼ਰ ਕੁਛ ਵੀ ਨਹੀਂ ਹੁਣ ਅੱਗੇ ਤੇ ਅੱਗੇ ਖੇਤੀ ਦੂਰੀ ਦੀ ਖੇਤੀ ਹੈ ਨਾ, ਜੇ ਦੂਰੀ ਖੇਤੀ ਬਜਾਈ ਹੋ ਗਈ ਜਾਂ ਪਾਣੀ ਪੂਣੀ ਲੱਥੇ ਤੋਂ ਨਹੀਂ।
ਇੱਕ ਮਿੰਟ ਬਾਬੂ। ਸਾਰੀ ਫਸਲ ਖਰਾਬ ਹੋ ਗਈ।
ਸਾਰੀ ਖਤਮ ਹੋ ਗਿਆ ਜੀ।
ਪੁੱਤਾਂ ਵਾਂਗੂ ਫਸਲ ਪਾਲੀ ਦੀ ਹੈ।
ਹਾਂਜੀ ਹਾਂਜੀ, ਉਹ ਤੁਹਾਨੂੰ ਪਤਾ ਹੀ ਵੀ ਪੁੱਤਾਂ ਨੂੰ ਪਾਲਦੇ ਨਿੱਕੀ ਨਿੱਕੀ ਪਾਲ, ਜੋ ਪਨੀਰੀ ਪਹਿਲਾਂ ਤਿਆਰ ਕਰੇਗੀ ਫਿਰ ਉੱਤੇ ਹੋਏਗਾ, ਫਿਰ ਖਰਚਾ ਆਏਗਾ ਫਿਰ ਉਹ ਜਿੰਨਾ ਵੀ ਤੈਨੂੰ ਪਤਾ ਖਰਚਾ ਹੀ ਹੈਗਾ ਨਹੀਂ ਵੱਧ ਤੋਂ ਵੱਧ ਹੀ।
ਕਿੰਨੀ ਪੈਲੀ ਹੈ ਤੁਹਾਡੀ?
ਆਪਣੀ 7 ਏਕੜ ਹੈਗੀ।
ਕੀ ਤੁਸੀਂ ਬੀਜਦੇ ਸੀਗੇ?
ਝੋਨਾ ਹੀ ਲੱਗਾ ਸੀ।
ਸਾਰਾ ਖਰਾਬ ਹੋ ਗਿਆ।
ਹਾਂ, ਸਾਰਾ ਖਰਾਬ ਹੋ ਗਿਆ।
ਕੀ ਮੰਗ ਕਰਦੇ ਹੋ?
ਮੰਗ ਸਰਕਾਰ ਤੋਂ ਇਹੋ ਵੀ ਜੋ ਕੋਈ ਮੁਆਵਜ਼ਾ ਦਿੱਤਾ ਜਾਵੇ, ਉਹਨਾਂ ਸੌਖਾ ਫਸਲ ਗਾਂਹ ਬੀਜੀ ਜਾਊ ਹੈ ਨੀ।
ਸਾਰੀ ਦੀ ਸਾਰੀ ਫਸਲ ਖਰਾਬ ਹੋ।
ਸਾਰੀ ਸਾਰੀ
ਕੁਦਰਤ ਦੀ ਬੜੀ ਵੱਡੀ ਮਾਰ ਪਈ। ਹਾਂਜੀ।
ਮਾਰ ਤੇ ਹੁਣ ਸਾਰੇ ਜਨਤਾ ਦੇ ਨਾਲ ਹੀ ਹੁਣ ਜੇ ਕਿਸੇ ਆਪਾਂ ਕਰਲਾਈ ਜਾਵਾਂ ਤਾਂ ਵੀ ਨਹੀਂ ਮਿਲ ਜਾਣਾ ਕਿ ਨਹੀਂ।